ਸਾਡੇ ਮਾਨਯੋਗ SSP doctor Pragya Jain ਜੀ IPS ਜੀ ਦੀ ਰਹਿਨੁਮਾਈ ਹੇਠ ਜਿਹੜੇ ਮਾੜੇ ਅਨਸਰਾਂ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਆ ਰਹੇ ਹਾਂ। ਕੋਈ ਵੀ ਕ੍ਰਾਈਮ ਹੁੰਦਾ ਸਾਡੇ ਜ਼ਿਲ੍ਹੇ ਦੇ ਵਿੱਚ, ਸਾਡੇ ਵੱਲੋਂ ਉਸੇ ਟਾਈਮ ਇਹਨੂੰ ਟ੍ਰੇਸ ਕੀਤਾ ਜਾਂਦਾ। ਤੇ ਇਸ ਸੰਬੰਧ ਵਿੱਚ ਇੱਕ ਸਾਡੇ ITI, ਜਿਹੜਾ ਇੱਥੇ ਸਿਖਲਾਈ ਸੰਸਥਾ ਹੈ, ਉਸ ਦੀ ਜਿਹੜੀ ਇੱਕ ਸਿਕਿਉਰਿਟੀ ਅਫਸਰ ਵੱਲੋਂ ਇੱਕ ਦਰਖਾਸਤ ਸਾਨੂੰ ਆਈ ਸੀ ਵੀ ਜਿਸ ਦੇ ਵਿੱਚ ਵਿਕਰਮ ਕੁਮਾਰ ਉਰਫ ਵਿੱਕੀ, ਜੋ ਇਹਨਾਂ ਨੇ 22/9 ਨੂੰ ਅਤੇ 25/9 ਨੂੰ ਇਹਨੇ ਉਸ ITI ਦੀ ਸੰਸਥਾ ਦੀਆਂ ਕੋਈ ਗਰਿੱਲਾਂ ਤੇ ਪਾਈਪਾਂ ਚੋਰੀ ਕਰਕੇ ਲੈ ਜਾਂਦਾ ਸੀ ਤੇ ਵੇਚਦਾ ਸੀ। ਤੇ ਜੋ ਅਸੀਂ ਇਹਨੂੰ ਇਸ ਤੇ ਮੁਕੱਦਮਾ ਰਜਿਸਟਰ ਕੀਤਾ ਗਿਆ ਸੀ, ਜਿਸ ਦੇ ਸੰਬੰਧ ਵਿੱਚ ਅਸੀਂ ਇਸ ਦੀ ਭਾਲ ਕਰ ਰਹੇ ਸੀ। ਜਦੋਂ ਇਸ ਨੂੰ ਅਸੀਂ ਰੰਗੇ ਹੱਥੀਂ ਪਕੜਿਆ ਗਿਆ ਤਾਂ ਇਸ ਕੋਲੋਂ ਸਾਨੂੰ 25-30 ਕਿਲੋ ਜਿਹੜੀਆਂ ਵਜ਼ਨ ਦੀਆਂ ਲੋਹੇ ਦੀਆਂ ਪਾਈਪਾਂ ਤੇ ਤਿੰਨ ਲੋਹੇ ਦੀਆਂ ਗਰਿੱਲਾਂ ਜਿਹੜੀਆਂ ਇਹਨੇ ITI ਦੀ ਚੋਰੀ ਕੀਤੀਆਂ ਸੀ ਤੇ ਕੁਝ ਇਹਨੇ ਹੋਰ ਵੀ ਸਮਾਨ ਚੋਰੀ ਕੀਤਾ ਸੀ, ਉਹ ਵੀ ਸਾਨੂੰ ਬਰਾਮਦ ਕੀਤਾ ਜਿਹੜਾ ਹੋਰ ਸਾਈਟ ਤੋਂ ਚੋਰੀ ਕੀਤਾ। ਇਹਨੂੰ ਅਸੀਂ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਤੇ ਇਸ ਦਾ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਵੀ ਇਸ ਨੇ ਹੋਰ ਕਿੰਨੀਆਂ ਕੋਈ ਇੱਥੇ ਜਿਹੜੀਆਂ ਇਸ ਤਰੀਕੇ ਦੀਆਂ ਚੋਰੀਆਂ ਨੇ, ਜਿਹੜੀਆਂ ਲੋਹੇ ਵੇਚਣ ਵਾਲੀਆਂ ਚੋਰੀਆਂ ਜਾਂ ਹੋਰ ਵੀ ਕੋਈ ਚੋਰੀਆਂ ਨੇ, ਕਿੰਨੀਆਂ ਕੀਤੀਆਂ ਹੋਈਆਂ ਨੇ। ਤੇ ਇਹ ਸਾਡਾ ਇਨਵੈਸਟੀਗੇਸ਼ਨ ਪਾਰਟ ਹੈ। ਤੇ ਇਸ ਜਿਹੜਾ ਦੋਸ਼ੀ ਵਿਕਰਮਜੀਤ ਹੈ, ਇਸ ਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ। ਇਹ 29/1/25 ਨੂੰ ਜਿਹੜਾ ਜੇਲ੍ਹ ਚੋਂ ਬਾਹਰ ਆਇਆ ਸੀ ਤੇ ਇਸੇ ਕ੍ਰਾਈਮ ਨਾਲ ਦੀ ਚੋਰੀਆਂ ਵਾਲੀ ਜਿਹੜੀ ਇਹਦੀ ਬਿਰਤੀ ਹੈ ਤੇ ਹੁਣ ਅਸੀਂ ਫਿਰ ਦੁਬਾਰਾ ਇਸ ਨੂੰ ਸਖਤੀ ਨਾਲ ਪੁੱਛਗਿੱਛ ਕਰਾਂਗੇ।